ਜੇ ਕਹਿੰਦੇ ਚਿੱਟਾ ਲੈਣ ਜਾਣਾ ਹੋਵੇ ਤਾਂ ਮਜੀਠੀਆ ਕਹਿੰਦੇ ਚਿੱਟਾ ਮਿਲ ਜਾਂਦਾ ਹੈਗਾ। ਸਾਰੇ ਇੱਕੋ ਹੀ ਗੱਲ ਕਹਿੰਦੇ ਸੀ ਕਿ ਮਜੀਠੀਆ ਤੇ ਚਿੱਟਾ ਇੱਕੋ ਹੀ ਨਾਮ ਆ। ਬਹੁਤ ਸਾਰੇ ਮੈਂਬਰ, ਸਾਬਕਾ ਮੁੱਖ ਮੰਤਰੀ, ਸਾਬਕਾ ਵਜ਼ੀਰ, ਜਿਹੜੇ ਮੈਂਬਰ ਪਾਰਲੀਮੈਂਟ ਨੇਗੇ, ਉਹ ਸਾਰੇ ਇੱਕੋ ਹੀ ਗੱਲ ਕਹਿੰਦੇ ਸੀ ਕਿ ਮਜੀਠੀਆ ਤੇ ਚਿੱਟਾ ਇੱਕੋ ਹੀ ਨਾਮ ਆ। ਜੇ ਕਹਿੰਦੇ ਚਿੱਟਾ ਲੈਣ ਜਾਣਾ ਹੋਵੇ ਤਾਂ ਮਜੀਠੀਆ ਕਹਿੰਦੇ ਚਿੱਟਾ ਮਿਲ ਜਾਂਦਾ ਹੈਗਾ। ਇਹ ਗੱਲ ਜਿਹੜੀ ਆ, ਉਸ ਸਮੇਂ ਕਾਂਗਰਸ ਪਾਰਟੀ ਦੇ ਨੇਤਾ ਸਾਰੇ ਕਹਿੰਦੇ ਹੁੰਦੇ ਸੀਗੇ। ਸਾਰੇ ਹਾਊਸ ਦੇ ਅੰਦਰ ਵੀ, ਹਾਊਸ ਦੇ ਬਾਹਰ ਵੀ ਰੱਸੇ ਪਾਉਣ ਦੀਆਂ ਗੱਲਾਂ, ਪੁੱਠੇ ਲਟਕਾਉਣ ਦੀਆਂ ਗੱਲਾਂ, ਇਹ ਗੱਲਾਂ ਕਾਂਗਰਸ ਪਾਰਟੀ ਜਿਹੜੀ ਆ ਪਿਛਲੇ ਪੰਜ ਸਾਲ ਕਰਦੀ ਰਹੀ। ਪਰ ਲੇਕਿਨ ਸਮਾਂ ਬੀਤ ਗਿਆ। ਜਦੋਂ ਅਸੀਂ ਕਾਰਵਾਈ ਕੀਤੀ ਤਾਂ ਉਸੇ ਸਮੇਂ ਕੁਝ ਲੋਕ ਉਹਨਾਂ ਦੇ ਘਰਾਂ 'ਚ ਪਹੁੰਚ ਕੇ ਪਤਾ ਲੈਣ ਲਈ ਕਿ ਦੇਖੋ ਤੁਹਾਡਾ ਕਿੱਡਾ ਕੁ ਨੁਕਸਾਨ ਹੋ ਗਿਆ। ਉਹਨਾਂ ਦੇ ਘਰਾਂ 'ਚ ਅਫਸੋਸ ਪ੍ਰਗਟ ਕਰਨ ਲਈ ਪਹੁੰਚ ਗਏ ਕਿ ਡਰੱਗ ਮਾਫੀਆ ਦੇ ਨਾਲ ਬਹੁਤ ਵੱਡਾ ਧੱਕਾ ਹੋਇਆ। ਕਈ ਲੋਕ ਕਹਿਣ ਲੱਗੇ ਕਿ ਡਰੱਗ ਮਾਫੀਆ ਨੂੰ ਕਿਉਂ ਫੜਿਆ ਗਿਆ। ਕਈ ਲੋਕ ਕਹਿਣ ਲੱਗੇ ਕਿ ਨਹੀਂ ਨਹੀਂ ਨਹੀਂ, ਮੈਂ ਤਾਂ ਗਲਤੀ ਨਾਲ ਸ਼ਾਇਦ ਪ੍ਰਗਟ ਸਿੰਘ ਚਲੇ ਗਏ। ਕਹਿੰਦੇ ਮੈਨੂੰ ਲੱਗਿਆ ਕਿਤੇ ਰਾਤ ਪ੍ਰਗਟ ਸਿੰਘ ਨੂੰ ਫੜ ਲਿਆ। ਹਾਲਾਤ ਦੇਖੋ, ਪ- ਪੰਜਾਬ ਦੇ ਮੁੱਖ ਮੰਤਰੀ ਰਹੇ ਹੋਣ, ਉਹਨਾਂ ਨੂੰ ਇਹ ਨਹੀਂ ਪਤਾ ਕਿ ਪ੍ਰਗਟ ਸਿੰਘ ਨੂੰ ਫੜਿਆ ਜਾਂ ਬਿਕਰਮ ਮਜੀਠੀਆ ਨੂੰ ਫੜਿਆ ਗਿਆ। ਫੜਿਆ ਬਿਕਰਮ ਮਜੀਠੀਆ। ਬਾਅਦ ਦੇ ਵਿੱਚ ਜਦੋਂ ਯੂ ਟਰਨ ਲੈਣ ਲੱਗੇ, ਕਹਿੰਦੇ ਪ੍ਰਗਟ ਸਿੰਘ ਫੜ ਲਿਆ। ਪ੍ਰਗਟ ਸਿੰਘ ਤਾਂ ਬੜੇ ਅੱਛੇ ਆਦਮੀ ਨੇ, ਸਪੋਰਟਸ ਦੇ ਖਿਡਾਰੀ ਨੇ।